ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਨੌਜਵਾਨ ਲੜਕੀਆਂ ਵੀ ਤੇ ਲੜਕੇ ਵੀ ਕੰਟੈਂਟ ਪੋਸਟਸ ਕਰ ਰਹੇ ਨੇ ਵਲਗਰ ਕੰਟੈਂਟ ਸੋਸ਼ਲ ਮੀਡੀਆ ਤੇ ਬਹੁਤ ਹੈ ਲੜਕੀਆਂ ਔਰ ਲੜਕਿਆਂ ਸਾਰਿਆਂ ਵੱਲ ਠੀਕ ਹੈ ਇੱਕ ਤਾਂ ਡਿਫਰੈਂਸ਼ੀਏਟ ਕਰਨਾ ਬੰਦ ਕਰੀਏ ਕਿ ਲੜਕੀ ਤੇ ਲੜਕਾ ਇਹ ਲੜਕੀ ਹੈ ਇਹਨੇ ਕੀਤਾ ਤੇ ਇਹ ਸਜ਼ਾ ਦੇ ਹੱਕਦਾਰ ਨਹੀਂ ਹੈ ਤੇ ਲੜਕਾ ਤੇ ਉਹ ਸਜ਼ਾ ਦਾ ਹੱਕਦਾਰ ਹੈ ਇਹ ਜਿਹੜੀ ਆਪਣਾ ਬਾਇਸਨੈਸ ਹੈ ਇਹ ਤੇ ਪਹਿਲਾਂ ਇੱਕ ਖਤਮ ਹੋਣੀ ਚਾਹੀਦੀ ਹੈ ਲੜਕਾ ਲੜਕੀਆਂ ਇਦਾਂ ਦੇ ਵਲਗਰ ਕੰਟੈਂਟ ਬਹੁਤ ਪੋਸਟ ਕਰ ਰਹੇ ਨੇ ਜਿਹੜੇ ਸਾਡੀ ਯੰਗ ਜਨਰੇਸ਼ਨਜ਼ ਦੇ ਮਾਈਂਡਸ ਨੂੰ ਪੋਲਿਊਟ ਕਰ ਰਹੇ ਨੇ ਤਬਾਹ ਕਰ ਰਹੇ ਨੇ ਔਰ ਇਨ ਨੂੰ ਰੋਕਣਾ ਕਿਸੇ ਇੰਡੀਵਿਜੂਅਲ ਦਾ ਕੰਮ ਨਹੀਂ ਸਰਕਾਰ ਦਾ ਕੰਮ ਸੀ ਕਿ ਅਜਿਹੇ ਸਾਰੇ ਕੰਟੈਂਟ ਰਿਮੂਵ ਕੀਤੇ ਜਾਣ ਬੈਨ ਕੀਤੇ ਜਾਣ ਔਰ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਵੇ ਅਮਰਤ ਮਾਲ ਸਿੰਘ ਨੇ ਇੱਕ ਸੋਸ਼ਲ ਕ੍ਰਿਤਿयां ਨੇ ਜਿਹੜੀਆਂ ਜੋ ਫੈਲੀਆਂ ਹੋਈਆਂ ਨੇ ਅਮਰਤਪਾਲ ਸਿੰਘ ਨੇ ਆਪਣੇ ਤੌਰ ਤੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਉਦਕੁੱਲ ਕਾਨੂੰਨੀ ਤੌਰ ਤੇ ਕੋਈ ਹੱਕ ਹੈ ਜਾਂ ਨਹੀਂ ਹੈ ਇਹ ਵੱਖਰਾ ਇੱਕ ਡਿਬੇਟ ਹੈ ਬਟ ਉਹਨੇ ਇੱਕ ਕੋਸ਼ਿਸ਼ ਕੀਤੀ ਹੈ ਬਟ ਇਹ ਕੋਸ਼ਿਸ਼ ਕੱਲੇ ਅਮਰਤਪਾਲ ਦੇ ਰੋਕਣ ਨਾਲ ਨਹੀਂ ਹੋਣੀ ਇਹ ਬਹੁਤ ਵੱਡਾ ਇੱਕ ਰੀਤੀ ਬਹੁਤ ਵੱਡੇ ਪੱਧਰ ਤੇ ਫੈਲੀ ਹੋਈ ਹੈ ਔਰ ਕੱਲਾ ਪੰਜਾਬ ਨਹੀਂ ਇੰਡੀਆ ਵਰਲਡ ਇਹਦੀ ਮਾਰ ਹੇਟ ਹੈ ਵਰਲਡ ਦੇ ਬੱਚੇ ਜਿਹੜੇ ਨੇ ਉਹਨਾਂ ਦੇ ਮਾਈਂਡਸ ਬਲੂਟ ਹੋ ਰਹੇ ਨੇ ਸੋ ਇਹ ਬਹੁਤ ਵੱਡਾ ਇਸ਼ੂ ਹੈ ਇੱਕ ਸਰਕਾਰਾਂ ਦਾ ਵੀ ਇਸ਼ੂ ਹੈ ਇੰਡੀਵਿਜੂਅਲਸ ਦਾ ਵੀ ਇੱਕ ਹੈ ਇਵਨ ਰਿਲੀਜੀਅਸ ਲੀਡਰਸ਼ਿਪ ਦਾ ਕੰਮ ਹੈ ਇਹਨੂੰ ਰੋਕਣਾ ਇਵਨ ਫੈਮਿਲੀਜ਼ ਦਾ ਕੰਮ ਹੈ ਤੇ ਫੈਮਿਲੀਜ਼ ਦੇ ਵਿੱਚ ਮਦਰਜ਼ ਦਾ ਕੰਮ ਹੈ ਇਹਨਾਂ ਚੀਜ਼ਾਂ ਨੂੰ ਰੋਕਣਾ ਅਵੇਅਰਨੈਸ ਕ੍ਰੀਏਟ ਕਰਨੀ ਇਹ ਕਿਸੇ ਇੱਕ ਵਿਅਕਤੀ ਦੇ ਇਸ ਤਰ੍ਹਾਂ ਕੀਤਾ ਇਹ ਰੁਕਣ ਵਾਲਾ ਨਹੀਂ ਹੈ ਬਟ ਉਹਨੇ ਕੀ ਸੋਚਿਆ ਕਿਵੇਂ ਕੀਤਾ ਕਿਵੇਂ ਕੀਤਾ ਇਹ ਤਾਂ ਦੇਖੋ ਹੁਣ ਪੇ ਵੀ ਉਹ ਆਪ ਹੀ ਕਰ ਰਿਹਾ ਐਸ ਵੇਲੇ ਉਹ ਪਘੋੜਾ ਹੈ ਔਰ ਸਰਕਾਰ ਉਹਦੇ ਮਗਰ ਹੈ ਕਾਨੂੰਨ ਉਹਦੇ ਮਗਰ ਹੈ ਬਟ ਇਹ ਚੀਜ਼ਾਂ ਸਰਕਾਰ ਨੂੰ ਰਿਲੀਜੀਅਸ ਲੀਡਰਸ਼ਿਪ ਨੂੰ ਜਿਹੜੀ ਸਮਾਜ ਦੀ ਲੀਡਰਸ਼ਿਪ ਹੈ ਤੇ ਫੈਮਿਲੀਜ਼ ਨੂੰ ਸਾਰਿਆਂ ਨੂੰ ਮਿਲ ਕੇ ਰੋਕਣਾ ਚਾਹੀਦਾ ਐਰਰ ਰੋਕਣਾ ਇਹ ਚੀਜ਼ਾਂ ਬਹੁਤ ਜ਼ਰੂਰੀ ਹੋ ਗਈਆਂ ਪਰ ਹੋਰ ਜਿਹੜੇ ਬਲੌਗਰਸ ਨੂੰ ਧਮਕੀ ਆ ਰਹੀ ਨੇ ਆ ਉਹਨੇ ਬਾਰੇ ਕੀ ਕਹੋਗੇ ਤੇਰੇ ਹੋਰ ਵੀ ਜਿਹੜੇ ਉਹਦੇ ਵੱਲੋਂ ਸੁਰੱਖਿਆ ਸਰਕਾਰ ਉਹ ਉਹ ਜਿਹੜੇ ਬਲੌਗਰਸ ਨੇ ਉਹ ਖੁਦ ਸਮਝਣ ਕਿ ਸਮਾਜ ਸਮਾਜ ਇਹਨਾਂ ਚੀਜ਼ਾਂ ਨੂੰ ਪ੍ਰਵਾਨ ਨਹੀਂ ਕਰ ਰਿਹਾ ਸਮਾਜ ਇਹਨਾਂ ਚੀਜ਼ਾਂ ਨੂੰ ਹੇਟ ਕਰ ਰਿਹਾ ਕੋਈ ਵੀ ਸਮਾਜ ਤੁਸੀਂ ਅਸੀਂ ਸਾਰੇ ਅਸੀਂ ਚਾਹੁੰਦੇ ਆ कि ਜਦੋਂ ਅਸੀਂ ਆਪਣੇ ਬੱਚਿਆਂ ਨੂੰ ਮੋਬਾਈਲ ਦਈਏ ਤੇ ਜਦੋਂ ਉਹ ਖੋਲਣ ਤੇ ਇਹ ਸੀਨ ਤੋਂ ਉਹਨਾਂ ਦੇ ਸਾਹਮਣੇ ਆਣ ਅਗਰ ਤੁਸੀਂ ਚਾਹੁੰਦੇ ਹੋ ਅਸੀਂ ਚਾਹੁੰਦੇ ਆ ਫਿਰ ਤੇ ਅਸੀਂ ਇਹਨੂੰ ਫਰੀडम ਆਫ ਐਕਸਪ੍ਰੈਸ਼ਨ ਦਾ ਨਾਂ ਦਈਏ ਇਹ ਮੀਡੀਆ ਵੀ ਜਿਹੜਾ ਇਹਨੂੰ ਫਰੀडम ਆਫ ਐਕਸਪ੍ਰੈਸ਼ਨ ਦਾ ਨਾਂ ਦੇ ਰਿਹਾ ਉਹ ਵੀ ਗਲਤ ਹੈ ਪਰ ਉਹ ਕਹਿੰਦੀ ਕਿ ਮੈਂ ਮਾਫੀ ਮੰਗ ਚੁੱਕੀ ਹਾਂ ਫਿਰ ਠੀਕ ਹੈ ਫਿਰ ਮਾਫੀ ਮੰਗ ਚੁੱਕੀ ਹੈ ਉਹ ਅਗਰ ਉਹਨੇ ਕੰਟੈਂਟ ਰਿਮੂਵ ਕਰਤੇ ਨੇ ਓਕੇ ਫਾਈਨ ਗੱਲ ਖਤਮ ਹੋ ਗਈ ਪਰ ਪਰ ਸਰ ਜੇ ਸੋਸ਼ਲ ਮੀਡੀਆ ਪਲੇਟਫਾਰਮ ਹੀ ਚਲਾ ਰਹੇ ਨੇ ਵੱਡੇ ਵੱਡੇ ਜਿਹਰੇ ਤੇ ਉਹਨਾਂ ਨੂੰ ਪੱਤੀ ਕਿਉਂ ਨਹੀਂ ਹੋ ਰਹੀ ਜਿਹੜੇ ਸੋਸ਼ਲ ਪਲੈਟਫਾਰਮਸ ਚੱਲ ਰਹੇ ਨੇ ਉਹ ਕਸੂਰਵਾਰ ਨੇ ਨਾ ਇਸ ਉਹ ਅਗਰ ਉਹਨਾਂ ਤੇ ਹੁਣ ਕੌਣ ਐਕਟ ਕਰੇਗਾ ਸਰਕਾਰ ਕਰੇਗੀ ਨਾ ਗਵਰਨਮੈਂਟ ਕਰੇਗੀ ਨਾ ਦੇਖੋ ਅਵੇਅਰਨੈਸ ਤੇ ਕ੍ਰੀਏਟ ਕਰਨੀ ਹੈ ਰਿਲੀਜੀਅਸ ਲੀਡਰਸ਼ਿਪ ਨੇ ਅਵੇਅਰਨੈਸ ਤੇ ਕ੍ਰੀਏਟ ਕਰਨੀ ਫੈਮਿਲੀਜ਼ ਨੇ ਮਦਰਜ਼ ਨੇ ਐਲਡਰਜ਼ ਨੇ ਕਰ ਚ ਬਟ ਜਿਹੜੀ ਲਾਅ ਐਨਫੋਰਸ ਕਰਨਾ ਹੈ ਉਹ ਸਰਕਾਰ ਨੇ ਕਰਨਾ ਹੁੰਦਾ ਕਿਸੇ ਇੰਡੀਵਿਜੂਅਲ ਨੇ ਨਹੀਂ ਕਰਨਾ ਹੁੰਦਾ ਇੰਡੀਵਿਜੂਅਲ ਨੂੰ ਕਰਨ ਦੀ ਨੌਬਤ ਕਿਉਂ ਆਈ ਇਹ ਸਰਕਾਰ ਨੂੰ ਜਰੂਰ ਸੋਚ ਕੇ ਰੱਖਣਾ ਚਾਹੀਦਾ ਕਮੀਟੀਆਂ ਤੇ ਹਰ ਰੋਜ਼ ਵਪਾਰੀਆਂ ਨੂੰ ਵੀ ਆਉਂਦੀਆਂ ਨੇ ਬਹੁਤ ਸਾਰੇ ਲੋਕਾਂ ਨੂੰ ਤਾਕੀ ਆਉਂਦੀਆਂ ਨੇ ਪਰ ਸੋਸ਼ਲ ਮੀਡੀਆ ਦੇ ਜਿਹੜੇ ਐਕਟਸ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾ ਰਹੀ ਹੈ ਸਰਕਾਰ ਦੇ ਵੱਲੋਂ ਇਹ ਦੱਸੋ ਸਰਕਾਰ ਨੂੰ ਸਵਾਲ ਇਹ ਸਰਕਾਰ ਨੂੰ ਸਵਾਲ ਹੈ ਕਿ ਸਿਕਿਉਰਿਟੀ ਇਜ਼ ਨਾਟ ði ਅਨਸਰ ਸਿਕਿਉਰਿਟੀ ਇਜ਼ ਨਾਟ ði ਅਨਸਰ ਠੀਕ ਹੈ ਨਾ ਅਨਸਰ ਹੈਗਾ ਇਹ ਚੀਜ਼ਾਂ ਸਰਕਾਰ ਸ਼ਕਤੀ ਨਾਲ ਬੈਨ ਕਰੇ ਰਿਮੂਵ ਕਰੇ ਪਰ ਸਰ ਜਿਹੜੇ ਕੰਟੈਂਟ ਤੇਰੇ ਪਾ ਰਹੇ ਨੇ ਜਾਂ ਜਿਹੜੀ ਪਲੇਟਫਾਰਮ ਤੇ ਕੰਟੈਂਟ ਪਾ ਰਹੇ ਉਹਨੂੰ ਬਲ ਉਹਨ ਮੰਨਣ ਦਾ ਨਾਮ ਹਨ ਉਹਨਾਂ ਦੇ ਹੁੰਦਾ ਕਾਨੂੰਨ ਇਜ਼ ਕਾਨੂੰਨ ਇਜ਼ ਕਲੀਅਰ ਕਾਨੂੰਨ ਨੂੰ ਪਤਾ ਹੈ ਕਿ ਬਲਗੇਰਿਟੀ ਕੀ ਹੈ ਕਾਨੂੰਨ ਨੂੰ ਸਾਨੂੰ ਦੱਸਣ ਦੀ ਲੋੜ ਨਹੀਂ ਹੈ ਬਲਗੇਰਿਟੀ ਕੀ ਹੈ ਕਾਨੂੰਨ ਇਜ਼ ਵੈਰੀ ਕਲੀਅਰ ਕਿ ਬਲਗੇਰਿਟੀ ਕੀ ਹੈ ਹੁਣ ਉਹਨੂੰ ਅਗਰ ਅਸੀਂ ਫਰੀडम ਆਫ ਐਕਸਪ੍ਰੈਸ਼ਨ ਦਾ ਨਾਮ ਦੇਈ ਜਾਵਾਂਗੇ ਤੇ ਫਿਰ ਉਹ ਸਾਡੀ ਆਪਣੀ ਗਲਤੀ ਹੈ ਦਾ ਮਤਲਬ ਅਸੀਂ ਖੁਦ ਵੀ ਬੇਈਮਾਨ ਆ ਅਸੀਂ ਚਾਹੁੰਦੇ ਆ ਕਿ ਇਹ ਵਿਕੇ ਕਿਉਂਕਿ ਇਹਦੇ ਨਾਲ ਕਮਾਈ ਹੋ ਰਹੀ ਹੈ ਹੁਣ ਗਲਤ ਸਾਰੀ ਕਮਾਈ ਦੀ ਹੈ ਗਲਤ ਸਾਰੀ ਇਹਨੂੰ ਕਮਰਸ਼ੀਅਲਾਈਜ਼ ਕਰਨ ਦੀ ਹੈ ਸੋ ਕਮਾਈ ਹੋ ਰਹੀ ਹੈ ਕੁਝ ਉੱਚ ਘਰ ਕਮਾਈ ਕਰਕੇ ਇਹ ਸਾਰੀ ਚੀਜ਼ ਨੂੰ ਅਲਾਉ ਕਰ ਰਹੇ ਨੇ ਜਿਹੜੀ ਨਹੀਂ ਹੋਣੀ ਚਾਹੀਦੀ